ਹਾਂ ਜੀ, ਪ੍ਰਧਾਨ ਸੁਰਮੂਦੀਨ ਹੈ, ਮੇਰਾ ਭਰਾ ਹੈਗਾ ਆਪਣੇ ਸਲਾਮਦੀਨ, ਜਿਹਦੇ ਘਰ ਨਾ ਇੱਥੇ ਰਾਤ ਦੀ ਆਪਣੇ ਨਰੰਗਪੁਰ ਪਨਿਆੜ 'ਚ ਅੱਗ ਲੱਗੀ ਹੈ, ਜੋ ਰਾਤੀ ਤੂਫਾਨ ਆਏ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘੱਟੋ ਘੱਟ 30-40 ਕਿੱਲੇ ਪਰਾਲੀ ਸੀਗੀ, 20 ਟਰਾਲੀਆਂ ਤੂੜੀ ਦੀ ਸੀ, ਤਕਰੀਬਨ 5 ਲੱਖ ਰੁਪਏ ਦਾ ਨੁਕਸਾਨ ਹੋਇਆ ਇਹਦਾ ਅਸਮਾਨੀ ਬਿਜਲੀ ਗਿਰਨ ਨਾਲ। ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦੇ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ, ਆਪਣੇ ਕਟਰ ਦੇ ਸੀਗੇ, ਉਹ ਵੀ ਦੇਣ ਵਾਲੇ ਸੀਗੇ। ਤੇ ਇਹ ਗਰੀਬ ਨਾਲ ਬੜਾ ਵਿਚਾਰੇ ਨਾਲ ਜ਼ੁਲਮ ਹੋਇਆ, ਬਹੁਤ ਵੱਡਾ ਇਹਦਾ ਨੁਕਸਾਨ ਹੋਇਆ। ਤੇ ਮੈਂ ਮੀਡੀਆ ਰਾਹੀਂ ਸਤਿਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ, ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ, ਤਾਂ ਕਿ ਆਪਣੇ ਪਸ਼ੂਆਂ ਵਾਸਤੇ ਅੱਗੇ ਤੂੜੀ ਦਾ ਹੀ ਕਮ ਸੇ ਕਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮਦਦ ਕੀਤੀ। ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ, ਕਿਉਂਕਿ ਉਹਨਾਂ ਨੂੰ ਆਉਣ 'ਚ ਥੋੜ੍ਹੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਸੀ ਉਹ ਰੋਡ ਤੇ ਡਿੱਗੇ ਸੀਗੇ। ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ, ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ। ਸਵੇਰੇ ਫਿਰ ਅਸੀਂ ਦੁਪਹਿਰੀ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫਿਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੋਆਪਰੇਟ ਕੀਤਾ ਸੀ, ਹੁਣ ਵੀ ਅੱਗ ਤੇ ਕਾਬੂ ਪਾ ਰਹੇ ਨੇ। ਮੈਂ ਸਰਕਾਰ ਤੋਂ ਤੇ ਡੀਸੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਗਰੀਬ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਹੜਾ ਘੱਟੋ ਘੱਟ 3 ਲੱਖ ਰੁਪਏ ਇੱਥੇ ਕਰਜ਼ਾ ਹੈਗਾ ਜਿਹੜਾ ਜ਼ਿਮੀਂਦਾਰਾਂ ਦਾ ਇਹਨੇ ਦੇਣਾ। ਤੇ ਬਹੁਤ ਗਰੀਬ ਪਰਿਵਾਰ ਹੈਗਾ, ਛੋਟੇ ਛੋਟੇ ਬੱਚੇ ਹੈਗੇ ਨੇ। ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤੇ ਉਹ ਵੀ ਅੱਗੇ ਆ ਸਕਦੀ ਹੈ। ਨਹੀਂ ਜੀ, ਜਾਨੀ ਮਾਲ ਤੋਂ ਵੈਸੇ ਤਾਂ ਬਚਾਅ ਹੋ ਗਿਆ। ਲਾਗੇ ਤਿੰਨ ਚਾਰ ਘਰ ਨੇ ਸਾਡੇ ਗੁੱਜਰਾਂ ਦੇ ਨੇ, ਬਾਕੀ ਪੂਰਾ ਪਿੰਡ ਹੈਗਾ ਇੱਥੇ। ਤੇ ਇਹ ਜਦੋਂ ਅੱਗ ਲੱਗੀ ਨਾ, ਉਦੋਂ ਸਾਰਾ ਮਹੱਲਾ ਹੀ ਆ ਗਿਆ। ਵੀ ਡੰਗਰ ਸੀਗੇ, ਇਹਨਾਂ ਨੂੰ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਆ ਕੇ ਕੱਢਿਆ ਵਿਚਾਰਿਆਂ ਰਾਤ। ਇਹ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਨਹੀਂ ਤਾਂ ਇਹ ਵਿਚਾਰੇ ਬੇਜ਼ੁਬਾਨ ਪਸ਼ੂ ਜਿਹੜੇ ਨੇ, ਇਹ ਵੀ ਵਿੱਚੇ ਸੜ ਕੇ ਸੁਆਹ ਹੋ ਜਾਣੇ ਸੀ। ਸੋ ਲਾਗੇ ਪਿੰਡ ਪੈਂਦਾ ਹੈ, ਬੜਾ ਨੁਕਸਾਨ ਹੋਣਾ ਸੀ। ਇਹ ਤਾਂ ਚਲੋ ਮਾਲਕ ਦੀ ਕਿਰਪਾ ਹੋ ਗਈ ਕਿ ਸਾਰੇ ਲੋਕੀ ਇੱਥੇ ਇਕੱਠੇ ਹੋ ਗਏ ਤੇ ਲੋਕਾਂ ਨੇ ਬੜੀ ਹੈਲਪ ਕੀਤੀ ਰਾਤ। ਸਾਰੀ ਰਾਤ ਪੂਰਾ ਮਹੱਲਾ, ਪੂਰਾ ਪਿੰਡ ਜਿਹੜਾ ਇੱਥੇ ਰਿਹਾ ਤੇ ਇਹਨਾਂ ਦਾ ਬਚਾਅ ਕਰਦਾ ਰਿਹਾ।
ਆਮਦੀਨ ਅੱਗੇ ਬਿਜਲੀ ਪਈ ਹੈ ਤੇ ਇਦਾਂ ਨੁਕਸਾਨ ਹੋਇਆ 4-5 ਲੱਖ ਰੁਪਏ ਦਾ। ਤੇ ਮਦਦ ਕੀਤੀ ਜਾਏ, ਗਰੀਬ ਬੰਦਾ ਬਿਮਾਰ, ਛੋਟੇ ਛੋਟੇ ਬੱਚੇ ਹੈ, ਨਾ ਕੋਈ ਮੈਂ ਕਾਰੋਬਾਰ ਕਰਨਾ, ਨਾ ਬੱਚੇ ਕਰ ਸਕਦੇ ਹੈਗੇ। ਤੇ ਮਦਦ ਕੀਤੀ ਜਾਏ, ਬਹੁਤ ਮਿਹਰਬਾਨੀ। ਕੋ ਕਰਜ਼ੇ ਤੇ ਲਿਆ ਦਾ, ਕੱਖ ਨਹੀਂ ਦਿੱਤਾ ਦਾ ਕਿਸੇ ਨੂੰ ਅਜੇ, ਸਭ ਕੁ ਕਰਜ਼ੇ ਤੇ ਹੈ। ਇਹ ਦੇਖ ਲਓ, ਤੁਹਾਡੇ ਸਾਹਮਣੇ 5 ਲੱਖ ਦਾ ਨੁਕਸਾਨ ਹੈ ਇਸ ਟਾਈਮ। ਤੇ ਮੇਰੀ ਮਦਦ ਕਰੋ, ਬੇਨਤੀ ਹੈ ਤੁਹਾਡੇ ਅੱਗੇ। ਅਜੇ 3-4 ਲੱਖ ਜਿਹੜਾ ਉਹ ਦੇਣ ਵਾਲਾ ਪਿਆ ਦਾ, ਕਟਰ ਦੀ ਵਢਾਈ, ਫਿਰ ਬਾਕੀ ਕਿਰਾਇਆ, ਜਿਹੜੀ ਉਹ ਰੀਪਰ ਦੀ ਬਣਾਈ, ਤੂੜੀ ਦਾ ਕਰਜ਼ਾ ਸਾਰਾ ਦੇਣ ਵਾਲਾ, ਸਭ ਕਰਜ਼ੇ ਤੇ ਲਿਆਂਦਾ ਜੀ।
ਸਾਹਿਬ, ਕੋਈ ਪਤਾ ਨਹੀਂ ਲੱਗਾ, ਅਸਮਾਨੀ ਬਿਜਲੀ ਗਿਰੀ ਹੈ ਤੇ ਉਹਦੇ ਨਾਲ ਇਹ ਸਭ ਕੁਛ ਨੁਕਸਾਨ ਹੋ ਗਿਆ। ਪਰਾਲੀ ਨਹੀਂ ਬਚੀ, ਤੂੜੀ ਨਹੀਂ ਬਚੀ, 5 ਕੁ ਲੱਖ ਦਾ ਨੁਕਸਾਨ ਹੋ ਗਿਆ ਹੈ। ਸਾਰਾ ਇਹਦਾ ਕੰਮ ਉਧਾਰ ਤੇ ਸੀ। ਵਿਚਾਰਾ ਗਰੀਬ ਬੰਦਾ ਆਪੂੰ ਵੀ ਬਿਮਾਰ ਹੈਗਾ ਹੈ, ਛੋਟੇ ਛੋਟੇ ਬੱਚੇ, ਅਜੇ ਕੋਈ ਇੰਨਾ ਕੰਮ ਕਾਰ ਵਾਲਾ ਬੰਦਾ ਨਹੀਂ। ਅਸੀਂ ਇਹ ਕਹਿੰਦੇ ਹਾਂ ਭਈ ਪੰਜਾਬ ਸਰਕਾਰ ਇਹਦਾ ਕੋਈ ਨਾ ਕੋਈ ਵਿਚਾਰੇ ਦਾ ਥੋੜ੍ਹਾ ਬਹੁਤੀ ਮਦਦ ਕਰ ਦੇ, ਡੀਸੀ ਸਾਹਿਬ ਵੀ ਮਦਦ ਕਰ ਦੇ 3-4 ਲੱਖ ਰੁਪਇਆ, ਤੇ ਚਲੋ ਵਿਚਾਰੇ ਨੂੰ ਸਹਾਰਾ ਹੋ ਜਾਏਗਾ। ਅਸੀਂ ਇਹ ਬੋਲਨੇ ਆਂ। ਅਜੇ ਵੀ ਨੁਕਸਾਨ ਚੱਲਣ ਡਿਆ ਦਾ, ਇੱਥੇ ਅੱਗ ਲੱਗੀ ਦੀ ਹੈ, ਅਜੇ ਮਸ਼ੀਨ ਆਈ ਦੀ, ਸਭ ਕੁਝ ਆਇਆ ਦਾ ਹੈ, ਜੇਸੀਬੀਆਂ ਲੱਗੀ ਦੀਆਂ, ਕੋਈ ਵੀ ਅਜੇ ਕੋਈ ਕਾਬੂ ਤੇ ਪਿਆ ਹੀ ਨਹੀਂ ਇਹਦੇ ਤੇ। ਇੰਨੇ ਬੰਦੇ ਇਕੱਠੇ ਹੋਏ ਤੇ ਕਿਸੇ ਕੋਲੋਂ ਅੱਜ 11 ਵਜੇ ਤੋਂ ਲੈ ਕੇ ਸ਼ੁਰੂ ਹੈ ਕੰਮ, ਦੇਖ ਲੈ ਇੰਨੇ ਬੰਦੇ। ਰਾਤੀ ਇਹ ਮਸ਼ੀਨ ਵਾਲੇ ਆਏ ਤਾਂ ਵੀ ਇਹੋ ਹਾਲ ਸੀ। ਉਹ ਕੱਲ੍ਹ ਤੇ ਕੋਈ ਇੱਥੇ ਅਸੀਂ ਜਿਹੜੇ ਅੜੋਸ ਪੜੋਸ ਵਾਲੇ ਗੁਆਂਢੀ ਬੰਦੇ ਆ ਨਾ, ਸੋ ਕੇ ਵੀ ਨਹੀਂ ਵੇਖਿਆ ਵੀ ਇਹ ਬਾਕੀ ਜੜ੍ਹਾਂ ਵੀ ਫਕੋ ਜਾਣੀਆਂ, ਜਾਨਵਰਾਂ ਨੂੰ ਵੀ ਖਤਰਾ ਹੈ।